ਅਹ ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੋਗੇ ਤੋਂ।
ਅਹ ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ, ਕੀ ਗੱਲ ਹੋਈ ਹੈ? ਅੱਜ ਥਾਣੇ ਵੀ ਪਹੁੰਚੇ ਹੋ, ਵਿਆਹ ਤੇ ਕਰਾਉਣ ਦੀ ਬਜਾਏ ਥਾਣੇ ਪਹੁੰਚੇ ਹੋ, ਕੀ ਗੱਲ ਕੀ ਹੋਈ?
ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ। ਅਸੀਂ ਚਾਰ ਵਜੇ ਅ, ਬ- ਬਰਾਤ ਉਹਨੂੰ ਫੋਨ ਲਾਇਆ ਵਿਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ। ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ। ਅਸੀਂ ਉੱਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾਂ ਨਹੀਂ ਕਰਨੀਆਂ। ਤੇ ਉਹ ਕਹਿੰਦੇ ਅਸੀਂ ਪੁੱਛਿਆ ਵੀ ਲਾਵਾਂ ਕਿਉਂ ਨਹੀਂ ਕਰਨੀਆਂ? ਮੁੰ- ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ, ਪੇਪਰ ਪੇਪਰ ਮੈਰਿਜ ਹੋਈ ਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰਾ ਕੁਝ ਦੱਸਿਆ ਸੀ, ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜਿਹਦੇ ਨਾਲ?
ਮੁੰਡਾ ਬਾਗੇ ਪੁਰਾਣਾ।
ਕੀ ਕੰਮ ਕੀ ਕਰਦੇ ਆ?
ਸੁਨਿਆਰੇ ਦੀ ਦੁਕਾਨ ਸੀ ਉਹਨਾਂ ਦੀ।
ਕੀ ਨਾਮ ਹੈ ਉਹਦਾ?
ਵੀ- ਅਹ ਰਣਦੀਪ ਕੰਡਾ।
ਅਹ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਵਿਚੋਲੇ ਨੇ ਤੁਹਾਨੂੰ ਕੁਝ ਵੀ ਨਹੀਂ ਦੱਸਿਆ?
ਕੁਝ ਨਹੀਂ ਦੱਸਿਆ, ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ, ਅਸੀਂ ਉੱਧਰ ਗਏ, ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ।
ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅੱਜ?
ਅਸੀਂ ਲੋਕਲ ਮੋਗੇ ਰੱਖਿਆ ਸੀ, ਮਾਸੀ ਘਰ ਰੱਖਿਆ ਸੀਗਾ, ਕਿਉਂਕਿ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ। ਇਸ ਕਰਕੇ ਅਸੀਂ ਮਾਸੀ ਘਰੇ ਰੱਖਿਆ ਸੀ। ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਉਹ ਆਏ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ। ਅਸੀਂ ਪੇਪਰ ਮੈਰਿਜ ਕਿਹਾ। ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਬਾਅਦ ਚੋਂ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ।
ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ, ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ?
ਨਹੀਂ।
ਅੱਜ ਫੋਨ ਕੀਤਾ ਉਹਨਾਂ ਨੇ?
ਸ- ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਸਾਡੀ ਸਿਰਫ ਵਿਚੋਲਨ ਨਾਲ ਗੱਲ ਹੋਈ ਸੀ। ਸਾਨੂੰ ਉੱਧਰ ਸੱਦਿਆ ਗਿਆ, ਉਸ ਤੋਂ ਬਾਅਦ ਜਵਾਬ ਦਿੱਤਾ।
ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ, ਉੱਥੇ ਬੈਠੇ ਸੀ ਮੁੰਡੇ ਵਾਲੇ?
ਹਾਂਜੀ, ਬੈਠੇ ਹੋਏ ਸੀ।
ਕੀ ਕਹਿ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ, ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ? ਉਹ ਕਹਿੰਦੇ ਵੀ ਤੁਸੀਂ, ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ, ਸਾਨੂੰ ਦੱਸੋ। ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ। ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ? ਕਹਿੰਦੇ ਵੀ ਸਾਡੀ ਮਾਈਂਡ ਚੋਂ ਸਕਿਪ ਹੋ ਗਿਆ ਸੀ, ਉਹਨੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਝ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਇਹ ਮੰਗ ਕਰਦੀ ਹਾਂ ਵੀ ਮੁੰਡਾ ਖੁਦ ਆਵੇ, ਜਿੱਦਾਂ ਅਸੀਂ ਕਹਿੰਦੇ ਆ ਮੇਰੇ ਲਾਵਾਂ ਫੇਰੇ ਹੋਣ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ। ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ, ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ। ਸਾਰੇ ਮੋਗੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ।
ਅਹ ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ, ਕੀ ਕਾਰਨ ਕੀ ਬਣਿਆ, ਸਾਰੀ ਗੱਲ ਦੱਸੋ।
ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇ- ਬੇਟੀ ਦੀ ਮੈਰਿਜ ਸੀਗੀ, ਠੀਕ ਹੈ ਜੀ। ਸਾਨੂੰ ਕੀ ਨਾਮ ਉਹਦਾ ਅੱਜ ਸਵੇਰ ਦਸ ਵਜੇ ਬਰਾਤ ਆਣੀ ਸੀਗੀ। ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ ਦਸ ਵਜੇ ਆ ਜਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਦਿਹਾੜੀ ਵੇਟ ਕਰਦੇ ਰਹੇ। ਚਾਰ ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ। ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਜਿਹਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜਿਹੀ ਗੱਲ ਕਰਨੀ ਕੁੜੀ ਨਾਲ। ਅਸੀਂ ਉੱਥੇ ਗਏ ਆ। ਅਸੀਂ ਜਦੋਂ ਉੱਥੇ ਗਏ ਆ, ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ। ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ, ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ। ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ। ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਏਦਾਂ ਹੀ ਤੋਰ ਦਿਓ, ਜਦੋਂ ਉਧਰ ਡਿਵੋਰਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਵਾਂ ਫੇਰੇ ਕਰਾ ਦਾਂਗੇ। ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਹਿਸਬਾਜ਼ੀ ਸਾਡੀ ਹੋਈ ਤੇ ਉਹ ਦੋ ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ।